ਹੁਣ ਨਸ਼ੇ ਦੇ ਲਈ ਵਰਤੀਆਂ ਜਾ ਰਹੀਆਂ ਨਸ਼ੀਲੀਆਂ ਗੋਲੀਆਂ ਅਗਰ ਮੈਡੀਕਲ ਸਟੋਰ ਤੇ ਵਿਕਦੀਆਂ ਹਨ ਤਾਂ ਹੋਵੇਗੀ ਸਖਤ ਕਾਰਵਾਈ, ਲਾਇਸੰਸ ਵੀ ਹੋ ਸਕਦਾ ਕੈਂਸਲ। ਡੀਐਸਪੀ ਸਰਬਜੀਤ ਸਿੰਘ ਬਰਾੜ ਨੇ ਦਿੱਤੀ ਜਾਣਕਾਰੀ। ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਅਨੁਸਾਰ ਲਗਾਤਾਰ ਪੁਲਿਸ ਵੱਲੋਂ ਜਿੱਥੇ ਮੈਡੀਕਲ ਸਟੋਰਾਂ ਦੇ ਉੱਤੇ ਚੈਕਿੰਗ ਕੀਤੀ ਜਾ ਰਹੀ ਹੈ ਤੇ ਅੱਜ ਬਠਿੰਡਾ ਦੀ ਅਜੀਤ ਰੋਡ ਤੇ ਡਰੱਗ ਇੰਸਪੈਕਟਰ ਦੇ ਨਾਲ ਬਠਿੰਡਾ ਪੁਲਿਸ ਡੀਐਸਪੀ ਸਰਬਜੀਤ ਸਿੰਘ ਬਰਾੜ ਦੀ ਅਗਵਾਈ ਦੇ ਵਿੱਚ ਪਹੁੰਚੇ ਅਤੇ ਉਹਨਾਂ ਵੱਲੋਂ ਇੱਕ ਦੁਕਾਨ ਦੇ ਉੱਤੇ ਨਸ਼ੇ ਦੀਆਂ, ਜੋ ਨਸ਼ੇ ਲਈ ਵਰਤੀਆਂ ਜਾਂਦੀਆਂ ਦਵਾਈਆਂ ਹਨ ਜਾਂ ਗੋਲੀਆਂ, ਕੈਪਸੂਲ ਹਨ, ਉਹਨਾਂ ਦੀ ਇਹਨਾਂ ਵੱਲੋਂ ਚੈਕਿੰਗ ਕੀਤੀ ਗਈ। ਇਸ ਸੰਬੰਧੀ ਡਰੱਗ ਇੰਸਪੈਕਟਰ ਨੇ ਕਿਹਾ ਕਿ ਸਾਡੇ ਵੱਲੋਂ ਇਸ ਚੈਕਿੰਗ ਦੌਰਾਨ ਇਸ ਮੈਡੀਕਲ ਸਟੋਰ ਤੇ ਕੁਝ ਵੀ ਇਹੋ ਜਿਹਾ ਨਹੀਂ ਪਾਇਆ ਗਿਆ ਜੋ ਨਸ਼ੇ ਦੇ ਲਈ ਵਰਤਿਆ ਜਾਂਦਾ ਹੋਵੇ। ਅਤੇ ਦੂਜੇ ਪਾਸੇ ਡੀਐਸਪੀ ਸਰਬਜੀਤ ਸਿੰਘ ਬਰਾੜ ਦਾ ਕਹਿਣਾ ਹੈ ਕਿ ਸਾਨੂੰ ਇੱਕ ਇਨਫੋਰਮੇਸ਼ਨ ਲਗਾਤਾਰ ਆਪਣਾ ਮਿਲ ਰਹੀ ਸੀ ਕਿ ਇੱਥੇ ਆਪਣਾ ਕੁਝ ਦੁਕਾਨਾਂ ਦੇ ਉੱਤੇ ਨਸ਼ੀਲੀਆਂ, ਜੋ ਨਸ਼ੇ ਲਈ ਵਰਤੀਆਂ ਜਾਂਦੀਆਂ ਗੋਲੀਆਂ ਹਨ ਜਾਂ ਕੈਪਸੂਲ ਹਨ, ਉਹ ਇੱਥੇ ਮਿਲ ਰਹੇ ਹਨ। ਤਾਂ ਉਹਨਾਂ ਵੱਲੋਂ ਡਰੱਗ ਆਪਣਾ ਇੰਸਪੈਕਟਰ ਦੇ ਨਾਲ ਇੱਥੇ ਆਪਣਾ ਚੈਕਿੰਗ ਕੀਤੀ ਗਈ ਤੇ ਨਾਲ ਨਾਲ ਉਹਨਾਂ ਵੱਲੋਂ ਸਖਤ ਹਦਾਇਤਾਂ ਕਰਦੇ ਹੋਏ ਮੈਡੀਕਲ ਸਟੋਰ ਵਾਲਿਆਂ ਨੂੰ ਵੀ ਚੇਤਾਵਨੀ ਦਿੱਤੀ ਕਿ ਅਗਰ ਇਸ ਤਰ੍ਹਾਂ ਦਾ ਕੋਈ ਮਾਮਲਾ ਸਾਹਮਣੇ ਆਇਆ ਜਾਂ ਕੋਈ ਵਿਅਕਤੀ ਆਪਣਾ ਮੈਡੀਕਲ ਸਟੋਰ ਵਾਲਾ ਨਸ਼ਾ ਵੇਚਦਾ ਫੜਿਆ ਗਿਆ, ਨਸ਼ੇ ਵਾਲੀਆਂ ਗੋਲੀਆਂ ਜਾਂ ਨਸ਼ੀਲੇ ਕੈਪਸੂਲ ਵੇਚਦਾ ਫੜਿਆ ਗਿਆ, ਤਾਂ ਉਸ ਦਾ ਲਾਇਸੈਂਸ ਕੈਂਸਲ ਕਰਨ ਦੇ ਲਈ ਵੀ ਉਹਨਾਂ ਵੱਲੋਂ ਲਿਖਿਆ ਜਾਵੇਗਾ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਡਰੱਗ ਇੰਸਪੈਕਟਰ ਅਤੇ ਡੀਐਸਪੀ ਸਰਬਜੀਤ ਸਿੰਘ ਬਰਾੜ।
ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਹੋ ਮੈਡੀਕਲ ਸਟੋਰ ਤੇ ਚੈਕਿੰਗ ਕੀਤੀ ਹੈ?
ਮੇਰਾ ਨਾਮ ਡਰੱਗ ਇੰਸਪੈਕਟਰ ਓਮਕਾਰ ਸਿੰਘ ਹੈ ਤੇ ਅੱਜ ਅਸੀਂ ਇੱਥੇ ਅਨਮੋਲ ਮੈਡੀਕਲ ਏਜੰਸੀ ਚੈੱਕ ਕੀਤੀ ਹੈ।
ਕੀ ਕੁਝ ਮਿਲਿਆ ਸੀ ਗੱਲ ਕਿਸ ਤਰ੍ਹਾਂ?
ਨਹੀਂ, ਸਾਨੂੰ ਕੋਈ ਇਹਨਾਂ ਦੀ ਕੋਈ ਸੀਕ੍ਰੇਟ ਇਨਫੋਰਮੇਸ਼ਨ ਸੀਗੀ, ਉਸ ਬੇਸ ਤੇ ਚੈੱਕ ਕੀਤਾ ਹੈਗਾ। ਬਟ ਇੰਸਪੈਕਸ਼ਨ 'ਚ ਸਾਨੂੰ ਜੋ ਚੈਕਿੰਗ ਕੀਤੀ ਹੈ, ਉਹਦੇ 'ਚ ਸਾਨੂੰ ਕੋਈ ਵੀ ਹੈਬਿਟ ਫਾਰਮਿੰਗ ਜਾਂ ਇੰਟੌਕਸੀਕੈਂਟ ਡਰੱਗਸ ਨਹੀਂ ਮਿਲੇ।
ਜੀ ਸਰ, ਕੀ ਕਹਿਣਾ ਚਾਹੁੰਦੇ ਹੋ ਅੱਜ ਇੱਥੇ ਮੈਡੀਕਲ ਸਟੋਰ ਚੈਕਿੰਗ ਕੀਤੀ ਹੈ?
ਇੱਕ ਸਾਨੂੰ ਵਾਰੀ-ਵਾਰੀ ਕੰਪਲੇਂਟਸ ਆ ਰਹੀਆਂ ਸੀਗੀਆਂ ਵੀ ਕਈ ਮੈਡੀਕਲ ਸ਼ਾਪਸ ਇੱਦਾਂ ਦੀਆਂ ਹੈਗੀਆਂ ਜਿੱਥੇ ਕੋਈ ਬੈਨਡ ਡਰੱਗਸ ਨੇ, ਉਹਨਾਂ ਦੀ ਵਿਕਰੀ ਹੁੰਦੀ ਹੈ, ਜਿਸ ਸੰਬੰਧੀ ਅੱਜ ਇੱਥੋਂ ਦੇ ਜੋ ਡਰੱਗ ਇੰਸਪੈਕਟਰ ਨੇ ਉਹਨਾਂ ਵੱਲੋਂ ਰੇਡ ਕੀਤੀ ਗਈ ਹੈ ਤੇ ਡਰੱਗ ਇੰਸਪੈਕਟਰ ਦੇ ਉਹਨਾਂ ਵੱਲੋਂ ਰਿਕੁਐਸਟ ਕੀਤੀ ਗਈ ਸੀ ਪੁਲਿਸ ਟੀਮ ਦੀ, ਨਾਲ ਪੁਲਿਸ ਟੀਮ ਉਹਨਾਂ ਨਾਲ ਆਈ ਹੈਗੀ ਆ। ਬੇਸਿਕਲੀ ਇੱਕ ਸਰਪ੍ਰਾਈਜ਼ ਚੈੱਕ ਆ ਵੱਖ-ਵੱਖ ਮੈਡੀਕਲਸ ਦੀਆਂ ਜਿਨ੍ਹਾਂ ਦੀਆਂ ਕੋਈ ਕੰਪਲੇਂਟਸ ਆਉਂਦੀਆਂ ਹੈਗੀਆਂ ਤੇ ਅਸੀਂ ਉੱਥੇ ਚੈੱਕ ਕਰਦੇ ਹਾਂ ਤੇ ਅਗਰ ਕੋਈ ਇੱਦਾਂ ਦੀ ਚੀਜ਼ ਸਾਹਮਣੇ ਆਉਂਦੀ ਹੈ ਤੇ ਉਸ ਤੇ ਸੰਬੰਧਿਤ ਡਰੱਗ ਇਹਨਾਂ ਦਾ ਕੰਟਰੋਲ ਐਕਟ ਹੈਗਾ, ਉਹਦੇ ਤਹਿਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਂਦੀ ਹੈ।
ਕੀ ਕਹਿਣਾ ਚਾਹੁੰਦੇ ਹੋ ਜਿਹੜੇ ਇਸ ਤਰ੍ਹਾਂ ਦਾ ਕਾਰੋਬਾਰ ਕਰਦੇ ਆ, ਨਸ਼ਾ ਵੇਚਦੇ ਆ ਮੈਡੀਕਲ ਸਟੋਰਾਂ ਦਾ?
ਦੇਖੋ, ਇਸ ਸੰਬੰਧੀ ਇੱਕ ਬਹੁਤ ਸਪਸ਼ਟ ਹੈ ਜੀ, ਸਰਕਾਰ ਦੀ ਵੀ ਯੁੱਧ ਨਸ਼ਾ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਹੈ ਤੇ ਉਸ ਚੀਜ਼ ਨੂੰ ਲੈ ਕੇ ਡਿਪਾਰਟਮੈਂਟ ਤੇ ਹੋਰ ਵੀ ਕਾਫੀ ਸਖਤੀ ਹੈਗੀ ਹੈ ਤੇ ਇਸ ਕਰਕੇ ਅਗਰ ਇਸ ਤਰੀਕੇ ਦੀ ਗੱਲਬਾਤ ਸਾਹਮਣੇ ਆਉਂਦੀ ਹੈ ਤੇ ਕੋਈ ਪਾਇਆ ਜਾਂਦਾ ਤਾਂ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ। ਤੇ ਈਵਨ ਕਿ ਜਿਹੜੇ ਡਰੱਗ ਸ਼ਾਪਸ ਨੇ, ਇਨਸ਼ੋਰ ਕੀਤਾ ਜਾਊਗਾ ਜੀ ਉਹਨਾਂ ਦੇ ਸੰਬੰਧਿਤ ਡਿਪਾਰਟਮੈਂਟ ਥਰੂ ਵੀ ਇਹਨਾਂ ਦੇ ਲਾਇਸੈਂਸ ਵਗੈਰਾ ਕੈਂਸਲ ਕੀਤੇ ਜਾਣ, ਜੋ ਵੀ ਬਣਦੀ ਕਾਰਵਾਈ ਸਖਤ ਤੋਂ ਸਖਤ ਅਮਲ ਵਿੱਚ ਲਿਆਂਦੀ ਜਾਊਗੀ।